ਭਾਈ, ਆਓ ਮਾੜਾ ਜਿਹਾ ਪਿੱਛੇ ਯਾਰ। ਭਾਈ, ਆਓ ਮਾੜਾ ਮਾੜਾ ਪਿੱਛੇ, ਅਸੀਂ ਵੀ ਕਰ ਲਈ ਯਾਰ। ਆਜੋ ਪਿੱਛੇ, ਖੋਲ ਲੋ ਯਾਰ। ਚਲਾ ਵਰੁਣ, ਕਰ ਲੈ। ਮਾਈਕ ਤੇਰੇ ਕੋਲ ਆ? ਚਲੋ।
ਸਭ ਤੋਂ ਪਹਿਲਾਂ ਤਾਂ ਇਸ ਸ਼ੋਭਾ ਯਾਤਰਾ ਦੀ ਪੂਰੇ ਪਠਾਨਕੋਟ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ। ਸ਼ਿਵ ਸੈਨਿਕਾਂ ਦੀ, ਜਿਹੜੇ ਪਠਾਨਕੋਟ ਦੇ ਜਿਹੜੇ ਸ਼ਿਵ ਸੈਨਿਕ ਆ, ਜਿਹੜੇ ਗੁਰਦਾਸਪੁਰ ਦੇ, ਜ਼ਿਲ੍ਹੇ ਹੁਸ਼ਿਆਰਪੁਰ ਦੀ ਕੜੀ ਮਿਹਨਤ ਸਦਕਾ ਇਸ ਸਾਲ ਚੁਤਾਲੀਵੇਂ ਸਾਲ ਦੇ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ, ਜਿਹੜੇ ਬੜੇ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕੀਤੀ ਸੀ, ਅੱਜ ਇੱਕ ਬਹੁਤ ਵੱਡਾ ਵਿਸ਼ਾਲ ਜਿਹੜਾ ਰੂਪ ਲੈ ਚੁੱਕੀ ਹੈ। ਤੇ ਮੈਂ ਜਿੰਨੇ ਵੀ ਮੈਂ ਖਾਸ ਕਰਕੇ ਜਿਹਨੇ ਵੀ ਪਠਾਨਕੋਟ ਦਾਨੀ ਸੱਜਣ ਜਾਂ ਜਿਹੜੇ ਲੋਕ ਸਾਡੀ ਪਿੱਠ ਥ- ਥਪਥਪਾਉਂਦੇ ਨੇ, ਸਨਾਤਨ ਵਾਸਤੇ ਕੰਮ ਕਰਨ ਵਾਸਤੇ ਪ੍ਰੇਰਣਾ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇਸ ਸ਼ੋਭਾ ਯਾਤਰਾ ਵਿੱਚ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੇਰੇ ਪੂਜਨੀय ਗੁਰੂ ਜੀ ਐਮਪੀ ਚੋਂ ਸਾਨੂੰ ਆਸ਼ੀਰਵਾਦ ਦੇਣ ਆਏ ਦੇ ਨੇ ਤੇ ਮੈਨੂੰ ਲੱਗਦਾ ਵੀ ਸਭ ਤੋਂ ਬਿਹਤਰ ਤੇ ਇਹੀ ਹੈਗਾ ਵੀ ਉਹ ਉਹਨਾਂ ਦੇ ਮਾਧਿਅਮ ਨਾਲ, ਤੁਹਾਡੇ ਮਾਧਿਅਮ ਨਾਲ ਉਹਨਾਂ ਦਾ ਆਸ਼ੀਰਵਾਦ ਆਪਾਂ ਸਾਰੇ ਲਈਏ।
मेरा बहुत बहुत हार्दिक शुभकामना है हमारे प्रधान जी का, पूरे पठानकोट का, सभी परिवार का हार्दिक शुभकामना देता हूँ। हर साल हमेशा बढ़ता रहेगा, जीत का डंका बजता रहेगा। जय श्री मन्ना।